ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਤੇ ਮਿੱਤਰਾਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ ਆਪਾਂ Farmtrac 45। ਬਹੁਤ ਦੇਰ ਬਾਅਦ ਟਰੈਕਟਰ ਆਇਆ ਆਪਣੇ ਕੋਲ ਤੇ ਸਾਡੇ ਨਾਲ ਹੈ ਜੋਤ ਬਾਲਾ ਜੀ। ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਠਾਕ ਵੀਰੇ?
ਵਧੀਆ ਵੀਰੇ, ਕਿਰਪਾ।
ਤੇ ਵੀਰ ਹੁਣ ਆਪਣੇ ਨਾਲ ਵੀਡੀਓ 'ਚ 2 ਜਾਂ 3 ਦਿਨ ਬਾਅਦ ਆਉਂਦਾ ਹੁੰਦਾ, ਹੁਣ 2 ਦਿਨ ਤਾਂ ਬਾਈ ਆਇਆ ਹੀ ਨਹੀਂ। ਬਾਈ ਇਹਨਾਂ ਦੇ ਪਿੰਡ ਬੜੇ ਲੈਵਲ ਤੇ ਟੂਰਨਾਮੈਂਟ ਤਾਂ।
ਬੜੇ ਲੈਵਲ ਤੇ ਟੂਰਨਾਮੈਂਟ ਕਰਵਾਏ ਜਾ ਰਹੇ ਨੇ।
ਹਾਂ, ਨਹੀਂ ਕਿ ਬਾਈ ਇਹਨਾਂ ਨੇ ਪਹਿਲੀ ਵਾਰ ਟੂਰਨਾਮੈਂਟ ਪਹਿਲੀ ਵਾਰ ਕਰਾਇਆ।
ਪਹਿਲੀ ਵਾਰ ਕਰਾਇਆ, ਪਹਿਲੀ ਵਾਰ।
ਠੀਕ ਆ। ਤੇ ਅੱਛਾ, ਠੀਕ ਆ।
ਉਮੀਦ ਨਾਲੋਂ ਵਧੀਆ ਹੋਇਆ ਜਾਣੀ ਕਿ।
ਟੀਮਾਂ ਜਿਹੜੀਆਂ ਕਹਿੰਦਾ 14-15 ਟੀਮਾਂ, ਕਹਿੰਦਾ ਉਮੀਦ ਨਹੀਂ ਸੀ ਵੀ 14-15 ਟੀਮਾਂ ਆ ਗਈਆਂ।
ਸਾਰੀ ਚੰਗੀਆਂ ਗੱਲ।
ਵਾਲੀਬਾਲ ਦਾ ਹਨਾ?
ਹਾਂ, ਯਾਨੀ ਕਿ ਪਹਿਲੇ ਰਾਊਂਡ 'ਚ ਤਾਂ ਭੋਰ ਝੋਰ ਨਿਕਲ ਗਈ ਸਾਰੀ, ਬਾਅਦ 'ਚ ਤਾਂ ਇੱਕ ਤੋਂ ਇੱਕ ਮੈਚ ਦੇਖਣ ਵਾਲਾ ਤਾ।
ਠੀਕ ਆ। ਹਾਂ, ਤੁਸੀਂ ਖੇਲੇ ਤੇ?
ਅਸੀਂ ਵੀ ਖੇਲੇ ਤੇ।
ਠੀਕ ਆ। ਹਾਰ ਗਏ?
ਹਾਂ, ਹਾਰ ਗਏ।
ਚੱਲ ਕੋਈ ਗੱਲ ਨਹੀਂ ਬਾਈ, ਹਾਰ ਜਿੱਤ ਬਣੀ ਹੋਈ ਆ। ਚਲੋ ਟੂਰਨਾਮੈਂਟ ਕਰਾਇਆ, ਇਹੀ ਬਹੁਤ ਬੜੀ ਗੱਲ ਆ, ਠੀਕ ਨਹੀਂ ਬਾਈ?
ਛੱਡੀ ਵੀ ਅਸੀਂ ਕਿਹੜੇ ਖੇਡਦੇ ਆ। ਬਹੁਤ ਵਧੀਆ।
ਤੇ ਜੋਤ ਵੀਰੇ, ਟਰੈਕਟਰ ਕਿਵੇਂ ਆ?
ਟਰੈਕਟਰ ਪੂਰਾ ਘੈਂਟ ਆ ਬਾਈ, 17 ਮਾਡਲ ਹੈ ਜੀ।
ਵਧੀਆ। 17 ਨਾ 18 ਮਾਡਲ ਹੈ।
ਹਾਂ, 18 ਇਹ 17 18 ਦਾ ਕੁਛ ਨਹੀਂ।
18 ਮਾਡਲ, ਹਾਂ 18 ਮਾਡਲ ਹੈ ਵੀਰੇ। ਤੇ ਬਾਕੀ ਜੋ ਤਾਂ ਟਰੈਕਟਰ ਤੈਂ ਦੇਖਿਆ ਚਲਾ ਚਲੂ ਕੇ ਕਿਵੇਂ ਆ ਬਾਈ ਟਰੈਕਟਰ?
ਹੂੰ ਹੂੰ ਪੂਰਾ ਟਾਇਟ ਹੈ ਗੇਅਰ ਬਕਸੇ ਤੇ, ਇੰਜਣ ਵੀ ਪੂਰਾ ਬੰਦ ਐਨ ਐਨ ਦਾਣੇ ਵਾਲੀ ਆਵਾਜ਼ ਹੈ।
ਓਕੇ ਹੈ, ਠੀਕ ਆ, ਠੀਕ ਹੈ। ਟਾਇਰ ਟੂਰ ਨਾਲ ਦੇ ਹੀ ਆ ਬਾਈ?
ਨਾਲ ਦੇ ਬਾਈ।
60 ਪੈਸੇ ਟਾਇਰ ਹੋਣਗੇ ਮੁਰਲੇ ਦਾ ਬਾਈ, ਵਾਧਾ ਪਿਛਲੇ ਚਲੋ ਹੈ ਵਾਧਾ, ਆਪਾਂ 60 ਦੱਸ ਦਿੰਦੇ ਆ।
ਹਾਂ ਹਾਂ ਹਾਂ, ਵੱਧੇ ਆ। 60 ਦਾ 70 75 ਦੇ ਲਾਗੇ ਆ।
ਹਾਂ, ਯਾਨੀ ਕਿ ਹਾਂ 60 ਪੈਸੇ, ਚਲੋ ਬਾਈ ਤੁਸੀਂ 60 ਮੰਨੋ। ਆਪਾਂ ਨੇ ਜਦੋਂ ਆਪਾਂ ਨੇ 5 ਪੈਸੇ ਘੱਟੇ ਦੱਸੇ ਕਰਨੇ ਯਾਰ, ਬਾਅਦ 'ਚ ਅਗਲਾ ਯਾਰ ਆ ਕੇ ਕਹਿੰਦਾ ਫਿਰ ਚੰਗਾ ਨਹੀਂ ਲੱਗਦਾ।
ਹਾਂ ਹਾਂ
ਟਾਇਰ ਬਾਈ ਚੌਖੜਾ ਹੀ ਨਾਲ ਦਾ ਹੈ, ਠੀਕ ਹੈ ਜੀ।
ਹਾਂ, ਰੰਗ ਪੇਂਟ ਬਾਡੀ ਦਾ ਸਾਰਾ ਰੀਜਨਲ ਹੈ।
ਬਾਕੀ ਸਾਰਾ ਟਰੈਕਟਰ ਰੀਜਨਲ ਆ, ਪੂਰਾ ਟਰੈਕਟਰ ਸ਼ੌਕੀਨ ਹੈ, ਜਿੰਨਾ ਵੀ ਚੱਲਿਆ ਹੋਇਆ ਰੀਜਨਲ ਚੱਲਿਆ ਹੋਇਆ ਬਾਈ, ਕੋਈ ਵੀ ਟਰੈਕਟਰ ਨਾਲ ਕੋਈ ਉਹ ਨਹੀਂ ਹੈਗਾ।
ਖੇਤੀ ਵਾਲਾ ਟਰੈਕਟਰ ਹੈ।
ਖੇਤੀ ਵਾਲਾ ਜੋ ਤਾਂ ਵੀਰੇ ਦਿਖਦਾ ਹੀ ਹੈ, ਜਿਹੜਾ ਟਰੈਕਟਰ ਜ਼ਿਮੀਂਦਾਰ ਵਾਲਾ ਉਹਦੀ ਲੱਗੇ ਨਾਲ।
ਹਾਂ,
ਜਿਹੜਾ Farmtrac ਹੈ ਇਹਨੂੰ ਲੰਦਾ ਹੀ ਨਹੀਂ ਕਿਰਾਏ ਵਾਲਾ ਵੀਰੇ ਕੋਈ।
ਲੰਦਾ ਨਹੀਂ ਬਾਈ ਕੋਈ
ਕਿਰਾਏ ਭਾੜੇ ਉੱਤੇ Farmtrac ਚੱਲਦਾ ਦੇਖਿਆ ਕੋਈ?
ਨਾ।
ਕਿਰਾਏ ਦੇ ਜ਼ਿਆਦਾ ਸੋਨਾਲੀਕਾ ਜਾਂ ਆਪਣੇ ਵਾਲਾ ਜਾਂ ਫਿਰ ਸਵਰਾਜ, ਇਹ ਵੱਧ ਚੱਲਦੇ ਨੇ।
ਸਵਰਾਜ ਇਹੀ ਚੱਲਦਾ।
ਇਹਨੂੰ ਸਿਰਫ Farmtrac ਨੂੰ ਸਿਰਫ ਸ਼ੌਕੀਨੇ ਬੰਦਾ ਲੈਂਦਾ ਹਰੇਕ, ਹਾਂ ਉਹ ਬੰਦਾ ਲੈਂਦਾ ਬਾਈ।
ਹਾਂ, ਜਿਹਨਾਂ ਨੇ ਪਹਿਲਾਂ ਫੋਰਡ ਚਲਾਏ ਵੇ ਆ ਉਹ ਲਾਉਂਦੇ। ਸਹੀ।
ਤੇ ਬਾਕੀ ਬਾਈ Farmtrac 45 Supermaxx classic ਸ਼ੋਲਾ ਜੋ ਤੇ ਗੂੜੇ ਨੀਲੇ ਰੰਗ 'ਚ ਹਨਾ, ਇਹ ਮੇਰੇ ਹਿਸਾਬ ਨਾਲ 15-16 'ਚ ਆਏ ਸੀ ਇਹ।
ਹਾਂ, 15 16 ਤੇ ਆਉਣ ਲੱਗ ਗਏ ਸੀਗੇ ਫਿੱਕੇ ਤੇ, ਸਕਾਈ ਬਲੂ ਤੇ।
ਹਾਂ, ਪਹਿਲਾਂ ਆਉਂਦੇ ਤੇ ਫਿੱਕੇ ਰੰਗ 'ਚ। ਠੀਕ ਆ।
ਹਾਂ,
ਆਹ ਬਾਈ ਮਰਾਣਾ ਤੇ ਟੇਪ ਲੱਗੀ ਵੀ ਆ,
ਇਹ ਕਾਲੀ ਟੇਪ ਕਰੀ ਬਾਈ,
ਮਰਾੜ ਖਰਾਬ ਹੋਣ ਤੇ ਹਨਾ ਬਾਈ। ਬਾਈ ਮਰਾੜਾਂ ਤੇ ਹੋਈ ਵੀ ਟੇਪ, ਹੁਣ ਦੀ ਨਹੀਂ ਹੋਈ ਵੀ, ਪਹਿਲੀ ਹੋਈ ਮੈਨੂੰ ਲੱਗਦਾ, ਜਿੱਦਾਂ ਟਰੈਕਟਰ ਲਿਆ ਜੱਦੀ ਹੋਈ ਵੀ ਆ, ਪੁਰਾਣੀ ਹੋਈ ਵੀ ਆ।
ਸਿੱਧੀ ਹੋਈ ਆ, ਤਾਂ ਹੀ ਵੱਢ ਟੁੱਟ ਗਈ ਹੋਈ ਵੀ।
ਬਾਕੀ ਰੰਗ ਰੁੰਗ ਨਹੀਂ ਖਰਾਬ ਬਾਈ ਮਰਾੜਾਂ ਦਾ, ਰੰਗ ਥੱਲੇ ਤੇ ਐਨ ਪੂਰਾ ਵਧੀਆ ਪਿਆ।
ਹਾਂ,
ਕਿਤੇ ਕਿਤੇ ਤੇ ਮਾੜੀ ਮੋਟੀ ਹੋਈ ਵੀ ਆ ਹਲਕੀ ਹਲਕੀ ਜੀ। ਆਹ ਦੇਖੋ ਟੇਪ ਉਤਰੀ ਵੀ ਆ, ਬਾਕੀ ਊਂ ਮਰਾੜ ਪੂਰੇ ਓਕੇ ਆ।
ਦੇਖਦੇ ਜੇ ਲੋਟ ਆ ਗਿਆ ਤਾਰ ਦੂੰਗੇ।
ਤੇ ਬਾਕੀ ਬਾਈ ਟਰੈਕਟਰ ਦਾ ਸਾਰੀ ਟਰੈਕਟਰ ਸੀਲਡ ਆ, ਕਿਸੇ ਪਾਸੇ ਤੇ ਖੁੱਲਿਆ ਖਾਲਿਆ ਵਾ ਨਹੀਂ ਹੈਗਾ, ਠੀਕ ਹੈ ਜੀ। ਬਾਕੀ ਤੁਸੀਂ ਟਰੈਕਟਰ ਆ ਕੇ ਆਪ ਦੇਖਣਾ, ਆਪਾਂ ਤੁਹਾਨੂੰ ਸਿਰਫ ਵੀਡੀਓ 'ਚ ਦਿਖਾਉਂਗੇ, ਸਟਾਰਟ ਸਟੂਟ ਕਰਕੇ ਵੀ ਦਿਖਾਉਂਦੇ ਆ ਟਰੈਕਟਰ ਪੂਰਾ ਅੱਗੇ ਪਿੱਛੇ ਤੇ ਘੁਮਾ ਫਿਰਾ ਕੇ। ਲੋ ਜੀ, ਜਦੋਂ ਬੈਟਰੀ ਜਮਾਂ ਹੀ ਨਵੀਂ ਰੱਖ ਹੋਈ ਵੀ ਹੈ ਨਾ,
ਬੈਟਰੀ ਨਵੀਂ ਆ ਜਮਾਂ ਹੀ, ਗਾਰੰਟੀ ਕਾਰਡ ਨਾਲ ਹੈ,
ਜਮਾਂ ਹੀ 0 ਮੀਟਰ ਬਾਈ। ਬੈਟਰੀ ਬਾਈ ਜਮਾਂ ਹੀ ਨਵੀਂ, ਸਮਝ ਲਓ ਵੀ ਯਾਰ ਆਪਾਂ ਹੀ ਰਖਾਈ ਆ ਬੈਟਰੀ।
ਸਾਲ ਦੀ ਗਾਰੰਟੀ ਹੈ।
ਹਾਂ, 1 ਸਾਲ ਦੀ ਗਾਰੰਟੀ। ਬੈਟਰੀ ਵੈਸੇ ਠੀਕ ਦੀ, ਥੋੜਾ ਜਿਹਾ ਟਰੈਕਟਰ ਲੋਡ ਚ ਲੈ ਕੇ ਸਟਾਰਟ ਨੂੰ ਆਪਾਂ ਨਵੀਂ ਉਹ ਰਖਾਤੀ ਬਾਈ, ਵਿੱਚ ਦੇ ਕੇ ਦੂਈ ਬੈਟਰੀ ਨਵੀਂ ਰਖਾਤੀ। ਤੇ ਜੋ ਤਾਂ ਆਹ ਕਿਹਾ ਹੈਂਡ ਬ੍ਰੇਕ ਹੁੰਦੀ ਬਾਈ?
ਇਹ ਹੈਂਡ ਨਹੀਂ ਨਹੀਂ, ਇਹ 4x4 gear ਹੈ ਨਾ ਇਹਦਾ,
ਹੈਂਡ, ਹਾਂ, 4x4
hand brake ਹੈ,
ਹੈਂਡ ਬ੍ਰੇਕ ਆ ਬਾਈ ਆਹ। ਮੈਨੂੰ ਥੋੜਾ ਯਾਰ
ਸਭ ਨਾਲ ਵਧੀਆ।
ਬਾਈ ਡਿਸਟ੍ਰੀਬਿਊਟਰ ਵੀ ਆ,
ਹੈਂ ਹਾਂ, ਸਾਰੇ ਟੋਟਲ ਫੀਚਰ ਹੈ ਇਹਦੇ ਵਿੱਚ।
ਕਮਾਲ ਹੋ ਗਈ ਬਾਈ। ਬਾਈ ਡਿਸਟ੍ਰੀਬਿਊਟਰ ਵੀ ਲੱਗਿਆ ਵਾ ਟਰੈਕਟਰ ਨੂੰ, ਠੀਕ ਹੈ ਜੀ। ਆਹ ਦੇਖ ਲਓ,
ਬਾਕੀ ਡੰਡਾ ਫੱਟੀ ਦੇਖ ਲਓ, ਕਿਰਾਏ ਵਾਲੀ ਹੋ ਸਮਝ ਲਓ, ਖੇਤੀਬਾੜੀ ਵਾਲੀ ਹੋ ਹੈ।
ਆਹ ਦੇਖ ਲਓ ਹੁੱਕ ਬਾਈ ਜਮਾਂ ਹੀ ਓਕੇ ਪਈ ਆ, ਮਾੜੀ ਜਿਹੀ ਵੀ ਨਹੀਂ ਘਸਾਈ ਹੋਈ ਹੁੱਕ ਦੀ, ਠੀਕ ਹੈ ਜੀ।
ਹਾਂ,
ਤੇ ਬਾਕੀ ਪਿੱਛੇ ਤੋਂ ਮਰਾੜਾ ਮਰੂੜਾਂ ਦਾ ਵਧੀਆ ਬਾਈ, ਕਿਸੇ ਪਾਸੇ ਤੋਂ ਉਹ ਨਹੀਂ ਹੋ। ਜੇ ਆਪਾਂ ਤੁਸੀਂ ਟੇਪ ਤਾਰਨੀ ਹੋਵੇ ਤੁਸੀਂ ਤਾਰ ਵੀ ਸਕਦੇ ਬਾਈ, ਪਰ ਆਪਾਂ ਨੇ ਨਹੀਂ ਤਾਰਨੀ ਹੈਗੀ, ਜਿੱਦਾਂ ਲੱਗੀ ਵੀ ਆ ਬਾਈ ਲੱਗੀ ਰਹਿਣ ਦੇਣੀ। ਬਾਕੀ ਰਿਮ ਰੁਮ ਦੇਖੋ ਓਰੀਜਨਲ ਆ ਸਾਰਾ ਹੀ, ਠੀਕ ਹੈ ਜੀ। ਬਾਕੀ ਹੁਣ ਆਪਾਂ ਮਾਰਦੇ ਟਰੈਕਟਰ ਨੂੰ ਸਲਫ, ਤੁਹਾਨੂੰ ਆਵਾਜ਼ ਚੈੱਕ ਕਰਾਉਣੇ ਟਰੈਕਟਰ ਦੀ, ਠੀਕ ਹੈ ਜੀ। ਕਰੀ ਬਾਈ ਸਟਾਰਟ। ਲੋ ਜੀ ਬਾਈ, ਸਟਾਰਟਿੰਗ ਕਰੋ ਚੈੱਕ ਟਰੈਕਟਰ ਦੀ, ਫੁੱਲ ਓਕੇ ਐ, ਸਟਾਰਟਿੰਗ ਵਧੀਆ। ਵੀਰੇ ਚੱਲਿਆ ਵਾ ਕਿੰਨਾ ਮੀਟਰ ਤੇ?
1500 ਘੰਟੇ
ਲੋ ਜੀ ਬਾਈ, 1500 ਕੁਛ ਘੰਟਾ ਚੱਲਿਆ ਵਾ, ਨਾਲ ਦੇ ਟਾਇਰ ਆ ਬਾਈ। ਯਾਨੀ ਕਿ ਜੇ ਟਰੈਕਟਰ ਰੋਡ ਤੇ ਚੱਲਦਾ ਬਾਈ ਫਿਰ 1500 1600 'ਚ ਕਾਫੀ ਟਾਇਰ ਘੱਟ ਨੇ, ਖੇਤੀਬਾੜੀ ਦੇ 1500 1600 'ਚ ਇੰਨੇ ਕੁ ਟਾਇਰ ਘਟਦੇ ਆ, 40 ਕੁ ਪੈਸੇ। ਬਾਕੀ ਆਵਾਜ਼ ਤੁਸੀਂ ਸੁਣ ਲਓ। ਲੋ ਜੀ, ਤੋਂ ਦੇਖ ਲਓ ਬਾਈ, ਓਕੇ ਐਨ। ਬਾਕੀ ਮੇਰਾ ਵੀਰ ਜਿਹੜਾ ਵੀ ਵੀਰ ਕੋਈ ਚਾਹਵਾਨ ਹੋਇਆ Farmtrac ਦਾ ਬਾਈ, ਆ ਕੇ ਦੇਖ ਲਿਓ ਟਰੈਕਟਰ ਚਲਾ ਕੇ, ਬਾਅਦ ਵਿੱਚ ਸੌਦਾ ਕਰ ਲਿਓ ਟਰੈਕਟਰ ਦਾ ਜੀ, ਠੀਕ ਆ। ਠੀਕ ਆ ਵੀਰੇ, ਓਕੇ ਚਲਾਈ ਚਲੂਈ, ਠੀਕ ਹੈ।
ਪੂਰੀ ਓਕੇ ਆ
ਕੋਈ ਆਵਾਜ਼ ਵੂਜ?
ਨਾ ਬਈ, ਜਮਾ ਸਾਫ ਆ।
ਠੀਕ ਆ। ਆਜੋ ਤਾਂ ਲਾਏ ਵੇ ਆ ਨਾ ਦੂਏ ਆਰ ਵੀ, ਕਿਹੜੀ ਚੀਜ਼ ਕਿੰਨੇ ਤੇ ਚਲਾਉਣੀ ਆ?
ਇਹ ਇਹਨਾਂ ਨੇ ਨਾ ਇੱਥੇ ਐਪਲੀਕੇਸ਼ਨ ਲਿਖੀ ਵੀ ਆ, ਇੱਥੇ ਗੇਅਰ ਲਿਖੇ ਵੇ ਆ, ਇੱਥੇ ਕਿੰਨੇ ਚੱਕਰਾਂ ਮੈਂ ਕਿੰਨੀ ਸਪੀਡ ਕਿਹੜੇ ਗੇਅਰ 'ਚ ਪਾਉਣੀ ਆ।
ਹਾਂ ਹਾਂ, ਕਿਹੜੇ ਗੇਅਰ ਚ ਪਾਉਣਾ? ਹਾਂ ਠੀਕ ਆ, ਠੀਕ ਆ, ਸਾਰਾ ਚਾਰਟ ਲਾਇਆ ਵਾ, ਠੀਕ ਆ।
ਹਾਂ, ਉਹ ਸਹੀ ਲਿਖਿਆ ਵਾ। ਦੂਜੇ ਲੋ, ਤੀਆ ਲੋ, RPM ਵੀ ਲਿਖੇ ਵੇ ਵੀ ਇੰਨੇ RPM ਪੈ ਇੰਨੀ ਸਪੀਡ ਕੱਢੂਗਾ, ਇੰਨੇ ਪੈ ਇੰਨੇ।
RPM ਠੀਕ ਆ, ਓਕੇ।
ਤੇ ਬਾਕੀ ਬਾਈ ਟਰੈਕਟਰ ਆਪਾਂ ਤੁਹਾਨੂੰ ਦਿਖਾਤਾ, ਨੰਬਰ ਹੈਗਾ ਜੀ ਇਹ PB 10 ਲੁਧਿਆਣੇ ਦਾ।
ਪੀਟੀਓ ਦਾ ਵੀ ਚੱਕਰ ਹੈ।
ਹੈ ਵੀਰੇ?
ਪੀਟੀਓ ਦਾ ਚੱਕਰ ਵੀ ਲਿਖੇ ਹੋਏ।
PTO ਦੇ ਵੀ। ਅੱਛਾ, ਠੀਕ
ਪਹਿਲੇ ਲੋ ਵਿੱਚ, ਜੇ ਲੋ ਚ ਪਹਿਲਾਂ ਕਾ ਪਾਇਆ।
ਠੀਕ ਆ। ਜੋ ਤੇ ਉਦਾਂ ਡਬਲ ਕਲੱਚ ਹੈ ਇਹ?
ਡਬਲ।
ਡਬਲ ਹੈ ਬਾਈ, ਡਬਲ ਕਲੱਚ ਆ। ਠੀਕ ਆ। ਤੇ ਬਾਕੀ ਤਾਂ ਬਾਈ ਜਿਹੜੇ Farmtrac ਦੇ ਸ਼ੌਕੀਨ ਉਹਨਾਂ ਨੂੰ ਸਾਰੇ ਫੰਕਸ਼ਨ ਪਤਾ ਹੀ ਹੁੰਦਾ। ਮੈਨੂੰ ਥੋੜ੍ਹੀ ਜਿਹੀ ਦੱਸੀ ਕਰਦਾ Farmtrac ਬਾਰੇ ਨੌਲੇਜ ਘੱਟ ਇੰਨੀ ਹੈ ਨਹੀਂ ਬਾਈ। ਤੇ ਬਾਕੀ ਮਾਡਲ ਤੁਹਾਨੂੰ ਆਪਾਂ ਦੱਸਤਾ, ਰੇਟ ਹੈਗਾ ਜੀ ਇਹਦਾ 5 ਲੱਖ ਰੁਪਈਆ। ਠੀਕ ਹੈ ਜੀ, ਰੇਟ ਕੋਈ ਫਿਕਸ ਨਹੀਂ ਹੈ ਬਾਈ, ਡਿਮਾਂਡ ਆ ਸਿਰਫ 5 ਲੱਖ। ਬਾਕੀ ਜਿਹਨੇ ਵੀ ਲੈਣਾ ਹੋਇਆ ਬਾਈ ਆ ਜਾਓ, ਟਰੈਕਟਰ ਦੇਖ ਕੇ ਬਾਅਦ 'ਚ ਸੌਦਾ ਕਰ ਲਿਓ, ਬਿਲਕੁਲ ਜਾਇਜ਼ ਰੇਟ 'ਤੇ ਟਰੈਕਟਰ ਦੇਵਾਂਗੇ। ਤੇ ਜੇ ਆਪਾਂ ਪਹਿਲਾਂ ਹੀ ਬਾਈ ਫੋਨ 'ਤੇ ਕੋਈ, ਕਈ ਵੀਰ ਮੈਨੂੰ ਬਹੁਤ ਫੋਨ ਆਉਂਦੇ ਨੇ ਬਾਈ, ਫੋਨ 'ਤੇ ਨਿਬੇੜ ਲੈ ਬਾਈ, ਇੰਨੇ ਦਾ ਇੰਨੇ ਦਾ ਹੋ ਗਿਆ। ਵੀਰੇ ਫੋਨ 'ਤੇ ਨਹੀਂ ਕਦੇ ਵੀ ਡੀਲ ਹੁੰਦੀ ਹੁੰਦੀ, ਕਦੇ ਵੀ ਚੀਜ਼ ਬਿਨਾਂ ਦੇਖੇ ਅਸੀਂ ਆ ਕਦੋਂ ਟਰੈਕਟਰ ਲੈਂਦੇ ਹਾਂ, ਕਦੇ ਵੀ ਬਾਈ ਹਮੇਸ਼ਾ ਜਾ ਕੇ ਦੇਖ ਕੇ ਟਰੈਕਟਰ ਫੇਰ ਅਗਲੇ ਦਾ ਮੁੱਲ ਕਰੀਦਾ ਬਾਈ ਟਰੈਕਟਰ ਇੰਨੇ ਦਾ। ਠੀਕ ਹੈ ਜੀ, ਹਮੇਸ਼ਾ ਆ ਕੇ ਤੁਸੀਂ ਕਿਤੋਂ ਵੀ ਚੀਜ਼ ਲੈਣੀ ਹੈ, ਸਾਡੇ ਕੋਲੋਂ ਨਹੀਂ ਕਿਤੋਂ ਵੀ ਲੈਣੀ ਹੈ, ਹਮੇਸ਼ਾ ਚੀਜ਼ ਦੇਖ ਕੇ ਪਰਖ ਕੇ ਚੰਗੀ ਤਰ੍ਹਾਂ ਫੇਰ ਲਓ ਬਾਈ। ਠੀਕ ਹੈ ਜੀ, ਬਹੁਤ ਆਪਣੇ ਪੰਜਾਬ ਵਿੱਚ ਕਿੰਨੀਆਂ ਏਜੰਸੀਆਂ ਨੇ, ਕਿੰਨੇ ਡੀਲਰ ਨੇ, ਅਤੇ ਤੁਸੀਂ ਕਿਤੋਂ ਵੀ ਚੀਜ਼ ਲੈਣੀ ਹੈ ਆਪਣਾ ਨਾਲ ਕਿਸੇ ਨੂੰ ਦਿਖਾ ਕੇ ਪਰਖ ਕੇ ਚੀਜ਼ ਜਿੱਥੋਂ ਵੀ ਲਓ ਆਪਣਾ ਵਧੀਆ ਦੇਖ ਪਰਖ ਕੇ ਲਓ। ਠੀਕ ਹੈ ਜੀ, ਅਤੇ ਬਾਕੀ ਆਪਾਂ ਰੇਟ ਤੁਹਾਨੂੰ ਦੱਸਤਾ ਬਾਈ, 5 ਲੱਖ ਰੁਪਈਆ ਡਿਮਾਂਡ ਹੈ, ਬਾਕੀ ਦਾ ਰੇਟ ਮੌਕੇ 'ਤੇ ਵੱਧ ਘੱਟ ਹੋ ਜੂ। ਅਤੇ ਬਾਕੀ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਟਰੈਕਟਰ ਵਿੱਚ ਦੇਣਾ ਹੋਇਆ ਪੁਰਾਣਾ ਜੀ ਤਾਂ ਉਹ ਵੀ ਕਰ ਲਾਂਗੇ। ਜੋਤ ਬਾਈ ਪੁਰਾਣਾ ਟਰੈਕਟਰ ਵੀ ਕੱਟ ਲੂੰਗੇ ਵਿੱਚ, ਠੀਕ ਆ? ਜੇ ਕਿਸੇ ਨੇ ਪੁਰਾਣਾ ਕਟਾਉਣਾ ਹੋਇਆ, ਮੈਂ ਕਿਹਾ ਉਹ ਵੀ ਕੱਟ ਲਾਂਗੇ ਵਿੱਚ।
ਹਾਂ, ਕੱਟਣਾ ਹੈ, ਚੱਲ ਕੱਟ।
ਹਾਂ, ਅਤੇ ਪੁਰਾਣੇ ਦਾ ਬਾਈ ਜੋਤ ਬਾਈ ਲਾਉਂਦਾ ਹੁੰਦਾ ਰੇਟ ਅਸਲੀ ਵੀ ਕਿੰਨੇ ਕੁ ਦਾ।
ਯਸ, ਕਿੰਨੇ ਕੁ ਦਾ ਵੀਰੇ, ਕਿੰਨੇ ਕੁ ਦਾ
ਹਾਂ, ਬਾਕੀ ਤੁਹਾਡਾ ਪੁਰਾਣਾ ਜਿੱਦਾਂ ਵੀ ਹੋਇਆ ਟਰੈਕਟਰ ਦੇਖ ਕੇ ਆਪਾਂ ਉਹਦਾ ਵੀ ਵਿੱਚ ਘਾਟਾ ਵਾਧਾ ਕਰ ਲਾਂਗੇ। ਅਤੇ ਉਹ ਵੀ ਦੇਖ ਕੇ ਬਾਈ, ਉਹ ਵੀ ਆਪਾਂ ਦੇਖ ਕੇ ਤੁਹਾਡਾ ਤੁਸੀਂ ਆਪਣੇ ਟਰੈਕਟਰ ਦੀ ਫੋਟੋ ਵੀਡੀਓ ਪਾ ਸਕਦੇ ਆ ਆਪਾਂ ਨੂੰ, ਆਪਾਂ ਦੇਖ ਕੇ ਤੁਹਾਡਾ ਕਰ ਲਾਂਗੇ। ਜੋ ਤਾਂ ਅੱਜ ਵੀਰੇ ਨਵਾਂ ਵੀ ਦੇਤਾ ਤੇਰੇ ਪਿੱਛੇ ਤੇ, ਅੱਜ ਆਪਾਂ ਇੱਕ ਨਵਾਂ ਵੀ ਟਰੈਕਟਰ ਦੇਤਾ।
ਹੈ?
ਹਾਂ, ਤੂੰ ਅੱਜ ਹੈ ਨਹੀਂ ਤਾਂ
ਮੈਂ ਬੱਦੀ ਗਿਆ ਵੱਧ।
ਬਾਈ ਅੱਜ ਬੱਦੀ ਗਿਆ ਦਾ ਟਰੈਕਟਰ ਦਾ ਲੈਣ ਸਪੇਅਰ ਪਾਰਟ।
ਹਾਂ
ਜਦੋਂ ਆਪਣੇ ਕੋਲ Farmtrac ਹੁਣ ਆਹ ਬਹੁਤ ਦੇਰ ਆਪਾਂ ਨੇ ਪਿਛਲੇ ਸਾਲ ਵੇਚਿਆ ਸੀ ਇੱਕ, ਹਨਾ?
ਹਾਂ, ਆਪਾਂ ਨੇ ਐਜੋ ਕਰਨੇ ਹੁਣ।
ਹਾਂ, ਬਾਈ ਦਾ ਹੁਣ ਬਾਈ ਐਂ ਕਹਿੰਦਾ ਯਾਰ ਵੀ ਟਰੈਕਟਰ ਆਪਾਂ ਨੇ ਉੱਚੇ ਮਾਡਲ ਲੈ ਕਰਨੇ, ਵਧੀਆ ਲੈ ਕਰਨੇ, 5-10 ਹਜ਼ਾਰ ਬਾਈ ਕਹਿੰਦਾ ਮਹਿੰਗੇ ਲੈ ਕਰਨੇ, ਵਧੀਆ ਲੈ ਕਰਨੇ।
ਲੈਣੇ ਪਰ ਇਹ ਦਾ ਚੀਜ਼ ਅਲੱਗ ਕਹੇ ਵੀ ਹਾਂ ਚੱਲ ਪਸੰਦ ਆ ਗਈ ਇੱਕ ਵਾਰੀ ਦੇਖ ਕੇ, ਉਹ ਚੀਜ਼ ਲੈਣੀ।
ਹਾਂ ਹਾਂ, ਉਹੀ ਗੱਲ ਹੈ। ਜੋ ਤਾਂ ਐਂ ਯਾਰ ਹੁਣ ਪਹਿਲਾਂ ਆਪਾਂ ਦੇਖੇ ਜਿਹੜੇ ਯਾਰ ਟਰੈਕਟਰ ਵਧੀਆ ਨਹੀਂ ਹੁੰਦੇ ਉਹ ਫਿਰ ਖੜੇ ਰਹਿੰਦੇ ਆ।
ਹਾਂ, ਖੜੇ ਰਹਿੰਦੇ, ਦੇਖਣੇ ਰੂਹ ਨਹੀਂ ਕਰਦੀ ਤੇ
ਹਾਂ, ਜਿਹੜਾ ਵਧੀਆ ਟਰੈਕਟਰ ਹੈ ਸ਼ੌਕੀਨ ਉਹ ਟਰੈਕਟਰ ਵਿਕ ਜਾਂਦਾ।
ਯਾਰ ਜਿਹੇ ਜਿਹੇ ਆਪਾਂ ਹੈ, ਹੁਣ ਆਪਾਂ ਨੂੰ ਟਰੈਕਟਰ ਪਹਿਲੀ ਝੱਟਾਂ ਪਸੰਦ ਆ ਗਿਆ, ਉੱਕਣੀ ਦੂਏ ਨੂੰ ਆ ਜਾਣਾ, ਜੇ ਆਪਾਂ ਨੂੰ ਨਹੀਂ ਪਸੰਦ ਆਇਆ ਅਗਲੇ ਨੂੰ।
ਹਾਂ, ਉੱਕਣਾ ਹੀ ਹੋਊਗਾ। ਆਹੋ, ਜਿਹੜਾ ਆਪਾਂ ਨੂੰ ਚੰਗਾ ਲੱਗਾ ਉਹ ਫਿਰ ਗਾਹਕ ਨੂੰ ਵੀ ਚੰਗਾ ਲੱਗਦਾ, ਠੀਕ ਨੀ?
ਹਾਂ,
ਹਾਂ, ਤੇ ਬਾਕੀ ਚਲੋ ਬਾਈ ਠੀਕ ਹੈ ਜੀ, ਆਪਾਂ ਤੁਹਾਨੂੰ ਟਰੈਕਟਰ ਬਾਰੇ ਜਾਣਕਾਰੀ ਦੇ ਦਿੱਤੀ, ਜਿਹਨੇ ਵੀ ਲੈਣਾ ਹੋਇਆ ਦੇਖ ਲਿਓ। ਤੇ ਬਾਕੀ ਆਪਣੇ ਕੋਲ ਨਵੇਂ ਟਰੈਕਟਰ ਵੀ ਨੇ ਬਾਈ, ਇੰਡੋ ਫਾਰਮ ਸਭ ਨੂੰ ਪਤਾ ਹੀ ਆ। ਅੱਜ ਸਾਡੇ ਕੋਲ ਸੀਗੇ 6-7 ਟਰੈਕਟਰ ਆਪਣੇ ਕੋਲ ਵੇਚ, ਸਿਰਫ ਆਪਣੇ ਕੋਲ 3 ਟਰੈਕਟਰ ਰਹਿ ਗਏ। ਇੱਕ ਆਪਾਂ ਨੇ ਹੋਰ ਦੇ ਦੇਣਾ ਟਰੈਕਟਰ, ਆਪਣੇ ਕੋਲ ਰਹਿਣੇ ਟਰੈਕਟਰ, ਆਪਣੇ ਕੋਲ ਰਹਿਣੇ ਟਰੈਕਟਰ 2।
ਜਾਵਾਂ।
ਤੇ ਹਾਂ ਹਾਂ ਲਾਇਆ ਵੀਰੇ, ਟਾਈਮ ਹੋ ਗਿਆ ਬਾਈ ਸਾਡੇ ਜਾਣ ਦਾ। ਤੇ ਬਾਕੀ ਮਿੱਤਰੋ, ਸੈਕਿੰਡ ਹੈਂਡ ਟਰੈਕਟਰ ਆਪਣੇ ਕੋਲ ਹੋਰ ਵੀ ਖੜ੍ਹੇ ਨੇ ਸਾਰੇ ਹੀ। 5911 744 ਸਟੈਂਡਰਡ, ਠੀਕ ਹੈ ਜੀ। ਤੇ ਆਲਰੇਡੀ ਵੀਡੀਓ ਪਾਈਆਂ ਹੋਈਆਂ ਲਗਭਗ ਸਾਰੇ ਟਰੈਕਟਰਾਂ ਦੀਆਂ ਬਾਈ। ਜੇ ਕਿਸੇ ਨੇ ਕੋਈ ਹੋਰ ਵੀ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਆ ਕੇ ਦੇਖ ਸਕਦਾ ਜੀ। ਲੋਕੇਸ਼ਨ ਸਭ ਨੂੰ ਪਤਾ ਹੀ ਆਪਣੀ, ਚੰਡੀਗੜ੍ਹ ਤੋਂ ਅਨੰਦਪੁਰ ਸਾਹਿਬ ਰੋਡ ਤੇ, ਮੇਨ ਰੋਡ ਤੇ ਆਪਣੀ ਏਜੰਸੀ ਹੈ ਜੀ। ਸਾਰੀਆਂ ਏਜੰਸੀਆਂ ਇਕੱਠੀਆਂ ਨੇ, ਸਵਰਾਜ, ਸੋਨਾਲੀਕਾ, ਇੰਡੋ ਫਾਰਮ। ਅੱਗੇ ਬਾਈ ਇੱਕ ਹੋਰ ਆ ਗਏ ਸਾਡੇ ਐਗਰੀ ਕਿੰਗ ਵਾਲੇ, ਤੇ ਆਹ ਲੋਕੇਸ਼ਨ ਤੇ ਆ ਕੇ ਦੇਖ ਸਕਦਾ। ਬਾਕੀ ਨੰਬਰ ਸਕਰੀਨ ਦੇ ਥੱਲੇ ਬਾਈ ਮੈਂਸ਼ਨ ਕਰਾਂਗੇ, ਜਿਹਨੇ ਵੀ ਕੋਈ ਗੱਲਬਾਤ ਕਰਨੀ ਹੈ ਤਾਂ ਉੱਥੇ ਜਾ ਕੇ ਗੱਲ ਕਰ ਸਕਦਾ ਜੀ। ਤੇ ਇਹ ਤੋਂ ਇਲਾਵਾ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਟਰੈਕਟਰ ਸਿੱਧਾ ਵੇਚਣਾ ਹੁੰਦਾ ਤਾਂ ਉਹ ਵੀ ਬਾਈ ਜ਼ਰੂਰ ਦੱਸਿਆ ਕਰੋ ਜੀ। ਆਪਣੇ ਟਰੈਕਟਰ ਦੀਆਂ ਫੋਟੋਆਂ ਤੇ ਵੀਡੀਓਆਂ ਤੇ ਸਾਰਾ ਕੁਝ ਪਾ ਦਿਆ ਕਰੋ ਜੀ, ਰੇਟ ਦੱਸ ਦਿਆ ਕਰੋ ਇੰਨੇ ਕੁ ਦਾ ਦੇਣਾ। ਤੇ ਹੋਵੇ ਜਾਣੀ ਕਿ ਸਾਡੇ ਲੋਕਲ ਬਾਈ 150 ਕਿਲੋਮੀਟਰ ਦੇ ਵਿੱਚ ਵਿੱਚ, ਟਰੈਕਟਰ ਕਾਗਜ਼ ਪੱਤਰਾਂ ਦਾ ਓਕੇ ਹੋਵੇ ਜੀ ਤੇ ਇੰਜਣ ਗੇਅਰ ਦਾ ਵਧੀਆ ਹੋਵੇ। ਤੇ ਬਾਕੀ ਚਲੋ ਠੀਕ ਹੈ ਜੀ। ਬਾਕੀ ਵੀਰਾਂ ਨੂੰ ਬੇਨਤੀ, ਜਿੰਨੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਜੁੜਦੇ ਨੇ ਬਾਈ, ਸਭ ਨੂੰ ਬੇਨਤੀ ਹੈ ਕਿ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ, ਤਾਂ ਕਿ ਜਿਹੜੀ ਆਪਾਂ ਵੀਡੀਓ ਪਾਉਂਦੇ ਤੁਹਾਨੂੰ ਨੋਟੀਫਿਕੇਸ਼ਨ ਆਉਂਦਾ ਰਹੇ ਜੀ। ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ ਬਾਈ, ਠੀਕ ਹੈ ਜੀ। ਬਾਕੀ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।